ਤੁਹਾਡੇ ਆਪਣੇ ਚੈਨਲ Jeevan Jach Surinder Joshi Atre ਵਿੱਚ ਸਾਰੇ ਪਾਠਕਾਂ ਦਾ ਨਿੱਘਾ ਸਵਾਗਤ। ਇੱਕ ਵਾਰ ਮੁੜ ਤੋਂ ਹਾਜ਼ਰ ਹਾਂ ਅਜੋਕੇ ਹਾਲਾਤ ਨੂੰ ਦਰਸਾਉਂਦੀ ਹੋਈ ਜਵੰਦਾ ਜੀ ਦੀ ਬੜੀ ਪਿਆਰੀ ਕਹਾਣੀ। ਉਮੀਦ ਕਰਦੀ ਹਾਂ ਤੁਸੀਂ ਉਸ ਨੂੰ ਪਸੰਦ ਕਰੋਗੇ। ਕੰਮ ਤੋਂ ਛੇਤੀ ਖਲਾਸੀ ਹੋ ਗਈ। ਸੋਚੀ ਜਾ ਰਿਹਾ ਸਾਂ ਕਿ ਅੱਜ ਰੋਟੀ ਟੁੱਕ ਖਾ ਕੇ ਨਾਲ ਦੀ ਨਾਲ ਥੋੜ੍ਹੀ ਦੇਰ ਬਾਹਰ ਟਹਿਲਣ ਨਿਕਲਾਂਗਾ। ਕੁਝ ਵਰ੍ਹੇ ਪਹਿਲਾਂ ਅਕਸਰ ਹੀ ਇੱਦਾਂ ਕਰੀਦਾ ਸੀ। ਦੇਰ ਰਾਤ ਤੱਕ ਬਾਹਰ ਪਾਰਕ ਦੇ ਬੈਂਚ 'ਤੇ ਬੈਠੇ-ਬੈਠੇ ਗੱਲਾਂ ਕਰਦਿਆਂ ਕਦੋਂ 11-12 ਵੱਜ ਜਾਂਦੇ, ਪਤਾ ਹੀ ਨਹੀਂ ਸੀ ਲੱਗਦਾ। ਘਰ ਪਹੁੰਚਦਿਆਂ ਦੇਖਿਆ ਉਹ ਟੀਵੀ ਵੇਖ ਰਹੀ ਸੀ। ਸੋਚਿਆ ਜਦੋਂ ਤੱਕ ਚਾਹ ਲੈ ਕੇ ਆਉਂਦੀ ਹੈ, ਓਨੀ ਦੇਰ ਤੱਕ ਮੇਲ ਚੈੱਕ ਕਰ ਲਵਾਂ। ਮੇਲ ਚੈੱਕ ਕਰਨ ਦਾ ਸ਼ੁਰੂ ਹੋਇਆ ਸਿਲਸਿਲਾ ਪਤਾ ਹੀ ਨਹੀਂ ਕਦੋਂ ਫੇਸਬੁੱਕ ਦੇ ਪਾਸਵਰਡ ਤੱਕ ਜਾ ਅੱਪੜਿਆ ਤੇ ਫਿਰ ਕਦੋਂ 11 ਵੱਜ ਗਏ, ਕੋਈ ਪਤਾ ਨਹੀਂ। ਰਸੋਈ ਵੱਲ ਵੇਖਿਆ ਤਾਂ ਟੇਬਲ 'ਤੇ ਖਾਣਾ ਲਗਾ ਕੇ ਪਤਾ ਨਹੀਂ ਕਦੋਂ ਦਾ ਮੇਰਾ ਇੰਤਜ਼ਾਰ ਕਰ ਰਹੀ ਸੀ। ਪਹਿਲੀ ਬੁਰਕੀ ਤੋੜਦਿਆਂ ਹੌਲੀ ਜਿਹੀ ਆਖ ਦਿੱਤਾ ਕਿ ਥੋੜ੍ਹੀ ਦੇਰ ਬਾਹਰ ਟਹਿਲਣ ਚੱਲਦੇ ਹਾਂ। ਇੰਨਾ ਸੁਣ ਗੁਲਾਬ ਦੇ ਫੁੱਲ ਵਾਂਗੂੰ ਖਿੜ ਗਈ। ਉਸੇ ਵੇਲੇ ਨਜ਼ਰ ਟੀਵੀ 'ਤੇ ਚੱਲ ਰਹੇ ਮਨਪਸੰਦ ਸੀਰੀਅਲ 'ਤੇ ਜਾ ਪਈ। ਫਿਰ ਰਿਮੋਟ ਹੱਥ ਵਿੱਚ ਰਹਿ ਗਿਆ ਤੇ ਸੋਫੇ 'ਤੇ ਹੀ ਗੂੜ੍ਹੀ ਨੀਂਦਰ ਦੀ ਬੁੱਕਲ ਵਿੱਚ ਜਾ ਡਿੱਗਾ। ਜਦੋਂ ਜਾਗ ਖੁੱਲ੍ਹੀ ਤਾਂ 2 ਵੱਜ ਚੁੱਕੇ ਸੀ। ਅੱਬੜ ਬਾਹੇ ਉੱਠ ਪਾਣੀ ਦੇ ਛਿੱਟੇ ਮਾਰੇ ਤੇ ਕਮਰੇ ਅੰਦਰ ਆਇਆ ਤਾਂ ਸਾਰੇ ਦਿਨ ਦੀ ਥੱਕੀ ਹੋਈ ਉਹ ਬੈੱਡ 'ਤੇ ਗੂੜ੍ਹੀ ਨੀਂਦਰ ਸੌਂ ਚੁੱਕੀ ਸੀ। ਆਪਣੇ ਆਪ ਨੂੰ ਕੋਸਦਾ ਹੋਇਆ ਲਾਗੇ ਪਈ ਕੁਰਸੀ 'ਤੇ ਬੈਠ ਗਿਆ ਤੇ ਸੁੱਤੀ ਪਈ ਦਾ ਚਿਹਰਾ ਦੇਖ ਅਤੀਤ ਦੇ ਸਮੁੰਦਰ ਵਿੱਚ ਕਿਧਰੇ ਗੁਆਚ ਗਿਆ। 15 ਕੁ ਵਰ੍ਹੇ ਪਹਿਲਾਂ ਫੁਲਕਾਰੀ ਵਾਲਾ ਗੂੜ੍ਹਾ ਸੂਟ ਪਾਈ ਇੱਕ ਚੰਬੇ ਦੀ ਕਲੀ ਨੂੰ ਵੇਖਿਆ ਤਾਂ ਇੰਜ ਲੱਗਾ ਜਿੱਦਾਂ ਔੜਾਂ ਮਾਰੀ ਧਰਤੀ 'ਤੇ ਸਾਉਣ ਦੀ ਪਹਿਲੀ ਠੰਡੀ ਮਿੱਠੀ ਫੁਹਾਰ ਦੇ ਛਰਾਟੇ ਪੈ ਗਏ ਹੋਣ। ਸ਼ਿਕਵੇ ਸ਼ਿਕਾਇਤਾਂ ਤੋਂ ਕੋਹਾਂ ਦੂਰ, ਕਦੀ ਕੋਈ ਨਿੱਕੀ ਮੋਟੀ ਫਰਮਾਇਸ਼ ਤੱਕ ਵੀ ਨਾ ਕਰਦੀ। ਮੁਖੜੇ 'ਤੇ ਹਮੇਸ਼ਾ ਹੀ ਇੱਕ ਮਿੱਠੀ ਮਿੱਠੀ ਜਿਹੀ ਮੁਸਕਾਨ ਪਸਰੀ ਰਹਿੰਦੀ। ਮੁਕਲਾਵੇ ਵਾਲੀ ਰਾਤ ਉਸ ਸੋਨ ਪਰੀ ਦਾ ਹੱਥ ਫੜ ਇੱਕ ਵਾਅਦਾ ਕੀਤਾ ਸੀ ਕਿ ਹਰ ਦੁੱਖ ਸੁੱਖ ਵਿੱਚ ਉਸ ਦਾ ਸਾਥ ਨਿਭਾਵਾਂਗਾ। ਪਰ ਅੱਜ ਅੱਧੀ ਰਾਤੀਂ ਬੈਠਾ ਸੋਚ ਰਿਹਾ ਸਾਂ ਕਿ ਇਹ ਕਿਸ ਤਰ੍ਹਾਂ ਦਾ ਸਾਥ ਸੀ ਅਤੇ ਕਿੱਦਾਂ ਦਾ ਸਫ਼ਰ ਸੀ। ਆਪੇ ਸਹੇੜੀਆਂ ਗੁੰਝਲਾਂ ਦੇ ਤਾਣੇ ਬਾਣੇ ਵਿੱਚ ਹਰ ਸਵੇਰ ਅੱਖ ਖੁੱਲ੍ਹਦੀ ਤੇ ਨਾਲ ਹੀ ਕਦੀ ਨਾ ਮੁੱਕਣ ਵਾਲੀਆਂ ਅੰਨ੍ਹੀਆਂ ਦੌੜਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ।
ਉਹ ਮੈਥੋਂ ਪਹਿਲੋਂ ਨਿਕਲ ਜਾਂਦੀ ਤੇ ਮੈਂ ਅੰਨ੍ਹੀ ਗਲੀ ਦਾ ਕਮਲਾ ਘੋੜ ਸਵਾਰ ਫੇਸਬੁੱਕੀ ਘੋੜੇ ਦੌੜਾ-ਦੌੜਾ ਅੱਧੀ ਦਿਹਾੜੀ ਲੰਘਾ ਦਿੰਦਾ ਤੇ ਫਿਰ ਬਾਕੀ ਸਾਰਾ ਦਿਨ ਫਾਈਲਾਂ, ਮੀਟਿੰਗ ਤੇ ਰਿਪੋਰਟਾਂ ਦੇ ਚੱਕਰ ਵਿੱਚ ਕਨਫਿਊਜ਼ ਹੋਏ ਨੂੰ ਸੂਰਜ ਦੀ ਲਾਲੀ ਵੀ ਥੱਕ ਹਾਰ ਕੇ ਅਲਵਿਦਾ ਆਖ ਦਿੰਦੀ। ਬਸ ਚੰਗੇ ਜੀਵਨ ਦੀ ਤਲਾਸ਼ ਵਿੱਚ ਜ਼ਿੰਦਗੀ ਦਾ ਇੱਕ ਹੋਰ ਦਿਨ ਢਹਿ ਢੇਰੀ ਹੋ ਜਾਂਦਾ। ਅੰਦਰ ਬੈਠੇ ਕਿਸੇ ਅਗਿਆਤ ਡਰ ਨਾਲ ਲੜਨ ਦੀ ਤਿਆਰੀ ਵਿੱਚ ਵਰਤਮਾਨ ਸੁਆਹ ਦਾ ਢੇਰ ਬਣਦਾ ਜਾ ਰਿਹਾ ਸੀ। ਕਈ ਵਾਰ ਲੱਗਦਾ ਕਿ ਜ਼ਿੰਦਗੀ ਕੁੜਿੱਕੀ ਵਿੱਚ ਫਸੇ ਹੋਏ ਉਸ ਲਾਲਚੀ ਚੂਹੇ ਵਾਂਗ ਬਣ ਕੇ ਰਹਿ ਗਈ ਸੀ, ਜਿਸ ਨੇ ਛੁੱਟਣ ਦੀ ਜੱਦੋ-ਜਹਿਦ ਵਿੱਚ ਅਖੀਰ ਉੱਥੇ ਹੀ ਦਮ ਤੋੜ ਜਾਣਾ ਏ। ਅਕਸਰ ਸੋਚਦਾ ਕਿ ਰਹਿੰਦੀ ਉਮਰੇ ਸਾਰੇ ਜੰਜਾਲ ਛੱਡ ਦੂਰ ਕੁੱਲੀ ਪਾ ਲੈਣੀ ਹੈ ਤੇ ਫਿਰ ਜ਼ਿੰਦਗੀ ਦਾ ਆਨੰਦ ਮਾਣਨਾ ਏ। ਪਰ ਬੈਂਕ ਬੈਲੈਂਸ ਦੀਆਂ ਸਿਫਰਾਂ ਵਧਾਉਣ ਦੇ ਚੱਕਰ ਨੇ ਭੰਬੀਰੀ ਘੁਮਾਈ ਹੋਈ ਹੈ, ਐਸ਼ ਸੁਆਹ ਕਰਨੀ ਹੈ। ਸੋ ਦੋਸਤੋ, ਜ਼ਿੰਦਗੀ ਕੀਮਤੀ ਤੇ ਛੋਟੀ ਹੈ, ਇੰਜ ਕੌਡੀਆਂ ਦੇ ਭਾਅ ਨਾ ਗੁਆਚ ਜਾਵੇ। ਆਓ ਉਸ ਜੀਵਨ ਸਾਥਣ ਦੀ ਕਦਰ ਕਰਨੀ ਸਿੱਖੀਏ, ਜਿਸ ਨੇ ਤੁਹਾਡੀ ਖਾਤਰ ਆਪਣੇ ਮਾਪੇ, ਸਗੇ ਸੰਬੰਧੀ, ਭੈਣ ਭਰਾ ਅਤੇ ਹੋਰ ਵੀ ਬਹੁਤ ਕੁਝ ਦਾ ਤਿਆਗ ਕਰ ਦਿੱਤਾ ਹੈ ਤੇ ਫਿਰ ਇੱਕ ਬੇਗਾਨੀ ਥਾਂ ਆ ਤੁਹਾਨੂੰ ਖੂਬਸੂਰਤ ਬੱਚਿਆਂ ਨਾਲ ਮਹਿਕਦੀ ਹੋਈ ਮਨਮੋਹਕ ਜ਼ਿੰਦਗੀ ਵਾਲਾ ਕੀਮਤੀ ਗੁਲਦਸਤਾ ਭੇਟ ਕੀਤਾ। ਉਸ ਦੇ ਜਜ਼ਬਾਤਾਂ ਦੀ ਕਦਰ ਕਰਦਿਆਂ ਖਿਆਲ ਰਹੇ ਕਿ ਕਿਤੇ ਉਸ ਦੀ ਮੁਹੱਬਤ ਵਾਲੀ ਫੁਲਵਾੜੀ ਦਾ ਕੋਈ ਨਾਜ਼ੁਕ ਫੁੱਲ ਜਾਣੇ ਅਣਜਾਣੇ ਪੈਰਾਂ ਹੇਠ ਆ ਕੇ ਮਧੋਲਿਆ ਹੀ ਨਾ ਜਾਵੇ। ਸੋ ਮਿੱਤਰੋ, ਇਹ ਸੀ ਅਜੋਕੇ ਸਮੇਂ ਨੂੰ ਦਰਸਾਉਂਦੀ ਹੋਈ ਇੱਕ ਬਹੁਤ ਪਿਆਰੀ ਕਹਾਣੀ, ਜਿਸ ਦੇ ਵਿੱਚ ਅਸੀਂ ਸਾਰੇ ਹੀ ਫਸੇ ਹੋਏ ਹਾਂ ਤੇ ਇਸ ਚੱਕਰਵਿਊ ਵਿੱਚੋਂ ਨਿਕਲਣ ਦੀ ਕੋਸ਼ਿਸ਼ ਕਰਦੇ ਹੋਏ ਵੀ ਨਿਕਲ ਨਹੀਂ ਸਕਦੇ। ਸੋ ਮੇਰੀ ਇਹ ਨਿੱਜੀ ਰਾਏ ਹੈ ਕਿ ਇਸ ਚੱਕਰਵਿਊ ਚੋਂ ਨਿਕਲੋ ਤੇ ਆਪਣੇ ਜੀਵਨ ਸਾਥੀ, ਜੀਵਨ ਸਾਥਣ ਦੀ ਕਦਰ ਕਰੋ, ਤਾਂ ਕਿ ਤੁਹਾਡੀ ਜ਼ਿੰਦਗੀ ਜਿਹੜੀ ਹੈ ਉਹ ਖੁਸ਼ਨੁਮਾ ਬਣ ਸਕੇ। ਸ਼ੁਕਰੀਆ ਜੀ, ਉਮੀਦ ਹੈ ਤੁਹਾਨੂੰ ਚੰਗਾ ਲੱਗਾ ਹੋਵੇਗਾ ਮੇਰਾ ਵਿਚਾਰ। ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ।